ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ live milking ਕਰਾਵਾਂਗੇ ਝੋਟੀ ਦੀ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਬਣ ਗਿਆ ਇਰਾਦਾ ਫਿਰ live milking ਦਾ?
ਲਾਈਵ ਮਿਲਿਆ ਹੈ ਜੱਗੇ ਵੀ ਤੂੰ ਨਾ ਝੂਠ ਮਾਰਦੇ, ਪਤਾ ਨਹੀਂ ਸੌ ਡੇਢ ਸੌ ਫੋਨ ਆਇਆ ਵੀ ਵੀਰ ਜੀ ਸਾਨੂੰ ਵੀਡੀਓ ਕਾਲ ਤੇ ਦੋ ਟਾਈਮ ਆਪਣੇ ਲੀਟਰ ਮਾਰਾ ਕੇ ਚਵਾਓ ਤੇ ਅਸੀਂ ਰੁਪਈਏ ਪਾਈਏ।
ਅੱਛਾ ਜੀ।
ਤੇ ਤੁਹਾਨੂੰ ਵੀ ਪਤਾ ਵੀ ਮੈਨੂੰ ਥੋੜਾ ਕੰਮ ਪੈ ਗਿਆ ਸੀ, ਨਹੀਂ ਤੇ ਚਵਾ ਆਪਾਂ ਕੱਲ ਦੀ ਦੇਣੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਆਹੋ, ਤੁਸੀਂ ਕਹਿੰਦੇ ਜਾਣਾ ਕਿਤੇ ਤੇ।
ਹਾਂ ਹਾਂ, ਜਾਣਾ ਕਿਤੇ ਕੰਮ ਪੈ ਗਿਆ ਸੀ।
ਤੇ ਲਓ ਜੀ, ਆਪਾਂ live milking ਦੋਵੇਂ ਟਾਈਮ ਦਿਖਾਵਾਂਗੇ ਤੇ ਟਾਈਮ ਤੋਂ ਟਾਈਮ ਤੁਹਾਨੂੰ ਚੈੱਕ ਕਰਾ ਕੇ ਤੇ ਬਿਲਕੁਲ ਸਹੀ ਗੱਲ।
ਦੋਵੇਂ ਟਾਈਮ ਦੋਵੇਂ ਟਾਈਮ ਜੱਗੇ ਚੈੱਕ ਕਰਾ ਕੇ ਤੇ ਫੇਰ
ਤੇ ਉਸ ਤੋਂ ਬਾਅਦ ਵੀ ਜੇ ਕਿਸੇ ਵੀਰ ਭਰਾ ਨੇ ਦੋ ਟਾਈਮ ਤਿੰਨ ਟਾਈਮ ਆਪਣੀ ਮਰਜ਼ੀ ਨਾਲ ਖੁੱਲ੍ਹਾ ਟਾਈਮ ਬਾਈ ਨੇ ਰੱਖਿਆ ਵਾ ਤੇ ਆਪਣੀ ਜਿਸ ਤਰ੍ਹਾਂ ਮਰਜ਼ੀ ਹਨਾ ਚਵਾਈ ਕਰ ਸਕਦੇ।
ਖੁੱਲਾ ਖੁੱਲਾ ਟਾਈਮ ਆਪਣੇ ਜੱਗੇ ਵੀਰ। ਹਾਂ ਹਾਂ,
ਤੇ ਖੋਲੋ ਬਾਈ ਫਿਰ ਇੱਕ ਵਾਰ ਖੋਲ ਕੇ ਵਿਖਾਈਏ, ਕਿਉਂਕਿ ਵੀਡੀਓ ਜ਼ਿਆਦਾ ਨਾ ਲੰਮੀ ਬਣੇ।
ਲਓ ਵੀਰ ਜੀ,
ਨਾ ਲੈ ਜਾਏਗਾ।
ਲਓ ਵੀਰ ਜੀ,
ਲਓ ਜੀ, ਬਾਕੀ ਜੈਡ ਬੁਲਾਇਆ ਗਿਆ। ਤੇ ਦੂਜਾ ਸੂਆ ਝੋਟੀ ਭਾਜੀ?
ਦੂਜਾ ਸੂਆ ਸੂਈ ਆ ਜੱਗੇ ਵੀਰ।
ਠੀਕ ਹੈ ਠੀਕ ਹੈ। ਤੇ ਕਿੰਨਾ ਦੁੱਧ ਚਵਾਉਣਾ ਅੱਜ ਆਪਾਂ ਫਿਰ?
ਦੁੱਧ ਜੱਗੇ ਵੀਰ ਹੁਣ ਲੀਟਰ ਵੱਜ ਜਾਣੇ, ਆਪੇ ਪਤਾ ਲੱਗ ਜਾਣਾ।
ਅੱਛਾ, ਲਓ ਜੀ, ਕੰਡਾ ਕਿ ਲੀਟਰ?
ਹਾਂਜੀ ਹਾਂਜੀ। ਨਾ ਨਾ, ਲੀਟਰ ਉਹ ਨਵੇਂ ਨਾਲ ਮੰਨਾ ਕੇ ਰੱਖੇ ਵੀਰ ਜੀ, ਸਭ ਕੁਝ ਨਵਾਂ ਲਿਆਂਦਾ ਸਮਾਨ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਜੀ, ਲੀਟਰ ਵੀ ਬਾਈ ਨੇ ਨਵਾਂ ਲਿਆਂਦਾ ਵਾ ਤੇ ਲੀਟਰ ਮਾਰ ਕੇ ਅੱਜ ਚੈੱਕ ਕਰਾ ਦੇਣਾ ਵੀ ਕੀ ਕੁਝ ਇਹਦੇ ਥੱਲੇ ਹਨਾ।
ਹਾਂ ਹਾਂ,
ਤੇ ਵੇਖ ਸਕਦੇ ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ। ਇਹ ਟਾਈਮ ਤੋਂ
ਛੱਡਾਂ ਮੈਂ ਕੱਟੀ ਵੀਰ ਜੀ।
ਛੱਡੋ ਛੱਡੋ।
ਹਾਂ ਕੱਟ ਛੱਡੋ ਛੱਡੋ ਜੀ।
ਲੈ ਆਓ ਲੈ ਆਓ, ਹੁਣ ਨੀ ਵੀਡੀਓ ਬੰਦ ਹੋਣੀ ਮਾਸਾ ਵੀ।
ਕੱਟੀ ਹੈ ਨਾ?
ਨਵਾਬ ਦਾ ਬੱਚਾ ਜੇ ਕੱਟੀ ਮਗਰ।
ਠੀਕ ਹੈ ਠੀਕ ਹੈ। ਲਓ ਜੀ, ਫੀਮੇਲ ਕਾਫ ਸੀ ਇਹਦੇ ਪਿੱਛੇ,
ਨਵਾਬ ਬੋਲਦੀ।
ਨਵਾਬ ਬੁੱਲ।
ਆਲੋ ਸਾਹਿਬ ਜੀ।
ਟਾਈਮ ਵੀਰ ਜੀ ਦਿਖਾ ਦਈਏ ਮਾੜਾ ਚੈੱਕ ਕਰਾਣਾ।
ਆਹੋ, ਇੱਕ ਮਿੰਟ ਟਾਈਮ ਉਠਾ ਦਾਂ।
ਆਹ ਟਾਈਮ ਦਿਖਾ ਦਿਓ, ਸੱਤ ਵੱਜ ਕੇ ਇੱਕੀ ਮਿੰਟ ਹੋ ਗਏ।
ਲਓ ਜੀ, ਸੱਤ ਵੱਜ ਕੇ ਤੇ ਇੱਕੀ ਮਿੰਟ ਹੋ ਗਏ ਆ। ਠੀਕ ਹੈ, ਠੀਕ ਹੈ ਜੀ, ਓਕੇ ਓਕੇ।
ਓਕੇ ਹੋ ਗਿਆ।
ਹਾਂਜੀ, ਸ਼ਾਮਾਂ ਨੂੰ ਵੀ ਇੰਨੇ ਵਜੇ ਫਿਰ
ਸ਼ਾਮਾਂ ਨੂੰ ਇੰਨੇ ਵਜੇ ਟਾਈਮ ਟਾਈਮ ਪਤਾ ਲੱਗੂ, ਫੇਰ ਹੀ ਪਤਾ ਲੱਗਣਾ ਜੱਗੇ ਵੀਰ, ਉਦਾਂ ਕੀ ਪਤਾ ਲੱਗਣਾ।
ਫੇਰ ਹੀ ਫੇਰ ਹੀ ਆ। ਲਓ ਜੀ, ਸੱਤ ਵੱਜ ਕੇ ਤੇ ਇੱਕੀ ਮਿੰਟ ਤੇ ਸ਼ਾਮਾਂ ਨੂੰ ਆਪਾਂ ਦੀ ਕਰਾਵਾਂਗੇ live milking ਬਿਲਕੁਲ।
ਕੁਰਸੀ ਲਿਆ ਫੜ ਕੇ।
ਮੇਰੇ ਉੱਤੇ ਕੀ ਡਿੱਗੀ ਜਾਂਦੀ ਪਰੇ, ਛੋਟੀ ਬੜੀ ਬਣਦੀ ਨਾ।
ਹੂੰ, ਹੈ ਤਗੜੀ।
ਹਾਂਜੀ, ਤਗੜੀ ਬੱਚਾ ਜਿਹਦੇ ਸੀਮਨ ਦੀ ਹੈ, ਉਹ ਆਪ ਬੜਾ ਤਗੜਾ ਤੇ।
ਤਗੜੀ ਕੱਟੀ।
ਇਹ ਜੱਗੇ ਵੀਰ ਜੇ ਕਿਸੇ ਨੇ ਕੱਟੀ ਵੀ ਦੇਣੀ ਹੋਈ ਨਾ,
ਹੂੰ।
ਹਾਂਜੀ,
ਪੰਦਰਾਂ ਹਜ਼ਾਰ ਦੀ ਕੱਟੀ ਰੱਖ ਲਵੇ।
ਅੱਛਾ ਜੀ, ਹੁਣੇ ਹੀ।
ਹਾਂ ਹੂੰ ਹੁਣੇ ਹੀ।
ਲਓ ਜੀ, ਪੰਦਰਾਂ ਹਜ਼ਾਰ ਦੀ ਕੱਟੀ, ਬਿਲਕੁਲ ਤਾਜ਼ੀ ਅਜੇ।
ਲਓ ਵੀਰ ਜੀ,
ਲਓ ਜੀ, ਬਾਲਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਐਨ ਖਾਲੀ।
ਆ ਵੇਖ ਲਓ ਵੀਰ ਜੀ।
ਠੀਕ ਆ ਜੀ ਵੀਰ ਜੀ, ਠੀਕ ਹੈ।
ਬਸ ਆ ਦਿਖਾ, ਆ ਦਿਖਾ ਦਿਓ ਵੀਰ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਲਓ ਵੀਰ ਜੀ, ਚਵਾਈ ਦਿਖਾ ਦਿਓ।
ਲਓ ਜੀ, ਚਵਾਈ ਜਿਹੜੀ ਹੋ ਗਈ ਜੇ ਸਟਾਰਟ ਦਾ, ਮਗਰਲੇ ਥਣਾਂ ਦੀ ਚਵਾਈ ਆ ਤੇ ਚਵਾਈ ਚੋਈ ਦੀ ਇੱਕ ਨੰਬਰ ਆ। ਝੋਟੀ ਐਨ ਬਿਲਕੁਲ ਗੋਲ ਧਾਰਾਂ ਵਾ, ਕੋਈ ਭੂਰ ਛੱਟਾ ਨਹੀਂ ਆ। ਤੇ ਬਾਕੀ ਰਿਜ਼ਲਟ ਹੁਣ ਇਹਦਾ ਕੱਢਦੇ ਆ ਲੀਟਰ ਮਾਰ ਕੇ। ਆਪਾਂ ਕਿੰਨਾ ਕਿਹਾ ਸੀ? ਅਠਾਰਾਂ।
ਆਪਾਂ ਅਠਾਰਾਂ ਕਿਲੋ ਕਿਹਾ,
ਜੇ ਅਠਾਰਾਂ ਤੋਂ ਘੱਟ ਗਿਆ ਤੇ ਉਹਨੇ ਪੈਸੇ ਫਿਰ ਆਪਾਂ ਕਿੰਨੇ ਡਾਉਣੇ ਲੀਟਰ ਦੇ?
ਪੰਜ ਹਜ਼ਾਰ ਰੁਪਈਆ
ਪੰਜ ਨਹੀਂ, ਫਿਰ ਵੱਧ ਡਾਈਏ,
ਵੱਧ ਕਿੰਨੇ ਲਾ ਦੇਣੇ ਜੀ?
ਦਸ ਤੇ ਡਾਈਏ ਫਿਰ।
ਦਸ ਹੀ ਲਾ ਦਿਓ।
ਲਓ ਜੀ, ਅਠਾਰਾਂ ਲੀਟਰ ਬਾਈ ਨੇ ਕਿਹਾ ਸੀ ਵੀ ਗਰੰਟੀ ਵਾਲਾ, ਤੇ ਇੱਕ ਲੀਟਰ ਜੀ ਵੀ ਘੱਟ ਗਿਆ ਤੇ ਤਾਂ ਵੀ ਦਸ ਹਜ਼ਾਰ ਰੁਪਇਆ ਸਿੱਧਾ ਡਵਾ ਦਾਂਗੇ ਆਪਾਂ ਵੀਰ ਦੇ ਕੋਲੋਂ ਕਹਿ ਗਏ। ਤੇ ਬਾਕੀ ਉਹ ਤੋਂ ਮਹਾਰਾਜ ਚਲੋ ਕਿਰਪਾ ਹੀ ਕਰੇ ਵੀ ਵੱਧ ਨਿਕਲੇ ਹਨਾ, ਤੇ ਵੱਧ ਨਿਕਲੋ, ਚਲੋ ਸਾਰਿਆਂ ਨੂੰ ਖੁਸ਼ੀ ਆ।
ਆਹੋ, ਸਹੀ ਗੱਲ ਹੈ।
ਚਲੋ ਉਹ ਤੇ ਕਿਸੇ ਨੇ ਵਧਾਉਣੇ ਨਹੀਂ ਹਨਾ, ਤੇ ਆਪਾਂ ਵੀਰ ਵੱਲੋਂ ਜ਼ਰੂਰ ਘਟਾਵਾਂਗੇ ਵੀ ਜਿੰਨੇ ਲੀਟਰ ਘੱਟ ਗਏ ਦੁੱਧ।
ਨਾ ਜੀ ਨਾ।
ਜੱਗੇ ਵੀਰ, ਜਿੰਨੇ ਇੰਨੇ ਰੁਪਈਏ ਖਰਚਣੇ ਆ ਨਾ, ਸਵਾਦ ਆਉਂਦਾ ਵੀ ਜਾ ਕੇ ਮੰਨ ਲਾ ਵੀ ਦੁੱਧ ਤੇ ਚੋਵੇ।
ਹਾਂਜੀ ਹਾਂਜੀ,
ਹੁਣ ਚਾਰ ਪੰਜ ਚਾਰ ਮੱਝਾਂ ਦਾ ਉਹਨਾਂ ਦੁੱਧ ਹੁੰਦਾ ਤੇ ਇਕੱਲੀ ਦਾ ਕਰਮਾਂ ਵਾਲੀ ਦਾ ਉਹਨਾਂ ਹੁੰਦਾ
ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ। ਉਹ ਆਮ ਜੀ ਉਤਰਾ ਮੱਝ ਲਈਏ ਤਾਂ ਅੱਠ ਨੌ ਲੀਟਰ ਹੀ ਹੁੰਦਾ ਮਸਾਂ।
ਅੱਠ ਨੌ ਲੀਟਰ, ਉਹ ਵੀ ਜੱਗੇ ਵੀਰ ਮੈਂ
ਉਹ ਵੀ ਜਵਾਕ ਨੂੰ ਛੱਡ ਦਈਏ ਤੇ ਰਹਿ ਜਾਂਦਾ ਛੇ ਸੱਤ ਹੀ।
ਛੇ ਸੱਤ ਹੀ ਰਹਿ ਜਾਂਦਾ।
ਹੂੰ।
ਤੇ ਜੇ ਉਹਦੀ ਕੀਮਤ ਦੀ ਗੱਲ ਕਰੀਏ ਜੱਗੇ ਵੀਰ, ਉਹ ਵੀ ਤੁਹਾਨੂੰ ਪਤਾ ਵੀ ਇੱਕ ਵੀਹ ਇੱਕ ਪੰਦਰਾਂ ਤੋਂ ਘੱਟ ਨਹੀਂ ਆਉਣ ਡਏ।
ਇੰਨੇ ਕੁ ਦੀ ਆ, ਇੰਨੇ ਕੁ ਦੀ ਦਿੰਦੇ ਹੀ ਆ।
ਇਹ ਤੇ ਹੁਣ ਆਪਾਂ ਦੋ ਟਾਈਮ ਚਵਾਈ ਜਾਣੀ, ਸਾਹਮਣੇ ਪਤਾ ਲੱਗ ਜਾਣਾ ਵੀ ਕੀ ਕਿੰਨੀ ਕੁ ਜੋਗੀ ਆ।
ਬਿਲਕੁਲ ਬਿਲਕੁਲ, ਜੋ ਕੁਝ ਹੈਗਾ ਸਭ ਕੁਝ ਕਲੀਅਰ ਹੋ ਜਾਣਾ ਵਾ।
ਨਾਲੇ ਸਾਨੂੰ ਵੀ ਪਤਾ ਲੱਗ ਜੂਗਾ, ਅਸੀਂ ਜਿਹੜੀਆਂ ਬਾਲਟੀਆਂ ਆਖੀ ਦਾ ਬੜਾ ਦੁੱਧ ਹੈ, ਬੜਾ ਦੁੱਧ ਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਲੀਟਰ ਮਾਰਾਂਗੇ ਉਦੋਂ ਸਾਨੂੰ ਵੀ ਪਤਾ ਲੱਗ ਜੂ ਵੀ ਇੰਨੇ ਜੋਗੀਆਂ ਹੈਗੀਆਂ ਇਹ।
ਬਿਲਕੁਲ ਬਿਲਕੁਲ। ਨਹੀਂ ਚਲੋ ਤੁਸੀਂ ਹੁਣ ਨਾਲੇ ਚੋਈ।
ਕਿ ਅਸੀਂ ਗਲਤ ਨਹੀਂ ਲੋਕਾਂ ਨੂੰ ਕਿਤੇ ਪੈਸੇ ਮੰਗੀ ਜਾਣ ਡੇ।
ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਜੱਗੇ ਵੀਰ, ਜਿਹੜੇ ਰੁਪਈਏ ਕਿਹਦਾ ਕਿੱਦਾਂ ਲੋਕਾਂ ਇਕੱਠੇ ਕਰਕੇ ਦੇਣੇ ਸਾਨੂੰ।
ਹੂੰ। ਥੋੜ੍ਹੀ ਜਿਹੀ ਬਾਲਟੀ ਇੱਧਰ ਨੂੰ ਕਰ ਲਓ, ਬਾਹਰ ਆਉਂਦਾ ਦੁੱਧ ਥੋੜ੍ਹਾ ਜਿਹਾ।
ਹਾਂ ਲਓ ਵੀਰ ਜੀ। ਜੱਗੇ ਵੀਰ, ਇਹ ਆਣ ਕੇ ਦੋ ਦੋ ਤਿੰਨ ਦਿਨ ਪੱਠੇ ਨਹੀਂ ਖਾਂਦੀਆਂ,
ਵੀ ਉਹ ਉੱਧਰ ਦਾ ਤੇ ਇੱਧਰ ਦਾ ਫਿਰ ਚਾਰੇ ਦਾ ਇੱਕਦਮ ਫਰਕ ਪੈ ਜਾਂਦਾ ਨਾ।
ਫਰਕ ਪੈ ਜਾਂਦਾ, ਰਹਿਣਾ ਸਹਿਣਾ ਵਿਚਾਰੇ ਦਾ ਫਰਕ ਪੈ ਜਾਂਦਾ।
ਹਾਂ, ਇੱਕ ਉੱਧਰ ਰਹਿੰਦੇ ਕੱਚੀ ਥਾਂ ਤੇ ਥੋੜ੍ਹਾ ਜਿਹਾ, ਭਲ ਜੀ ਤੇ ਰਹਿੰਦੇ ਜ਼ਿਆਦਾ ਉੱਧਰ।
ਕੱਚੀ ਥਾਂ ਤੇ
ਤੇ ਇੱਕ ਆਪਾਂ ਆਉਂਦਿਆਂ ਲਿਆ ਕੇ ਤੇ ਫਰਸ਼ ਤੇ ਚਾੜ ਦੇਣੀਆਂ ਤੇ ਉਹ ਵੀ ਫਰਕ ਪੈ ਜਾਂਦਾ।
ਪੈ ਜਾਂਦਾ।
ਕੱਟੀ ਹੈ। ਵੇਲ ਵੇਲ ਕੱਟੀ ਦੀ।
ਹੂੰ। ਚੰਗੇ ਸੀ ਮੁੰਡੀ ਫਿਰ ਤੈਨੂੰ ਪਤਾ ਵੇਲ ਤੇ ਹੋਣੀ।
ਹੂੰ।
ਲਓ ਜੀ, ਮਗਰਲੇ ਥਣਾਂ ਤੋਂ ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰ ਦਿੱਤੀ ਆ। ਬਾਕੀ ਚਲੋ ਜਿੱਥੋਂ ਤੱਕ ਮੈਨੂੰ ਆਸ ਆ ਕਿ ਪੂਰਾ ਉਤਰੂਗਾ ਵੀਰ ਹਰਪਾਲ ਜੋ ਉਹਨੇ ਕਿਹਾ ਸੀ।
ਚਵਾ ਰੂਹ ਤੋਂ ਵੀ ਜ਼ਿਆਦਾ ਪੋਲਾ ਜੱਗੇ ਵੀਰ।
ਤੇ ਬਾਕੀ ਆਪਾਂ ਸਾਰਿਆਂ ਦੇ ਸਾਹਮਣੇ ਰਿਜ਼ਲਟ ਕੱਢ ਕੇ ਰੱਖ ਦੇਣਾ ਵਾ। ਉਹ ਵੀ ਕੱਢਣਾ ਕਿੰਨੇ ਆ ਲੀਟਰ ਨੇ, ਹਨਾ?
ਲੀਟਰ ਬਾਲਟੀ ਨੇ ਲੀਟਰ ਨੇ ਕੱਢਣਾ ਜੱਗੇ ਵੀਰ, ਉਹਨੇ ਦੱਸਣਾ ਵੀ ਇਹ ਨਹੀਂ ਜੋਗੀ ਹੈਗੀ ਆ।
ਲੀਟਰ ਨੇ ਕੱਢਣਾ। ਹਾਂ।
ਉਹਦੇ ਆਪਾਂ ਦਾ ਅੰਦਾਜ਼ਾ ਹੀ ਲਾ ਲਈਦਾ ਵੀ ਇੰਨੇ ਦੁੱਧ ਹੈਗਾ ਆ, ਪਰ ਕੱਢਣਾ ਤੁਹਾਡੀ ਗੱਲ ਹੁਣ ਲੀਟਰ ਨੇ ਜਿਹੜਾ ਰਾਤ ਦਾ ਨਵਾਂ ਲਿਆਂਦਾ।
ਹਾਂਜੀ ਹਾਂਜੀ ਹਾਂਜੀ। ਲੀਟਰ ਨੇ ਕੱਢਣਾ ਜੋ ਵੀ, ਉਹਨੇ ਨਹੀਂ ਝੂਠ ਮਾਰਨਾ।
ਲਓ ਜੀ, ਆਹ ਜਿਹੜੀ ਅਗਲੇ ਥਣਾਂ ਦੀ ਹੁਣ ਚਵਾਈ ਹੋ ਗਈ ਜੇ ਸਟਾਰਟ। ਇਹ ਧਾਰਾਂ ਧੂਰਾਂ ਇਹਦੀਆਂ ਵੀ ਜਿਹੜੀਆਂ ਬਹੁਤ ਹੀ ਜ਼ਿਆਦਾ ਸਾਫ਼ ਆ ਗਈਆਂ ਵਾ।
ਚਵਾਈ ਬੜੀ ਅੱਗੇ ਵੀਰ।
ਨਰਮ ਚਵਾਈ ਤਾਂ ਹੀ ਤੇ ਮੈਂ ਮਿੰਟੋ ਮਿੰਟ ਆ ਗਈ।
ਡਿੱਗੀ ਆ ਤੇ ਬਾਲਟੀ ਆ। ਰੋਸ਼ਨ ਆਵਾਜ਼ ਦੇ ਬਾਲਟੀ ਹੈਗੀ ਭਾਲੇ ਹੋਰ?
ਆ ਵੀਰ ਜੀ ਕੈਨੀ ਫੜੋ, ਨਾਲੇ ਵੀਰ ਉਹਨਾਂ ਕੈਨੀ ਦਿਖਾ ਦਿਓ, ਖਾਲੀ ਆ।
ਇੱਥੇ ਬਾਲਟੀ
ਇੱਥੇ ਟੇਢੀ ਕਰੀਏ।
ਬਾਲਟੀ ਨਾ ਰੱਖੀਏ।
ਹਾਂ, ਬਾਲਟੀ ਰੱਖੀਏ
ਬਾਲਟੀ। ਹਾਂ।
ਬਾਲਟੀ ਹੈਗੀ ਤਾਂ ਫੜ ਲੈਂਦੇ।
ਆ, ਤੁਸੀਂ ਮਾਰੋ ਧਾਰਾ, ਫਿਰ ਮੈਂ ਬਾਲਟੀ ਲੈ ਆਇਆ ਵੀਰ ਜੀ।
ਮੈਂ ਬਾਲਟੀ ਫੜ ਲੈਂਦਾ, ਕਿੱਥੇ ਆ?
ਆਹ।
ਅੰਦਰੋਂ ਫੜ ਲਿਓ ਫਿਰ ਵੀਰ ਜੀ, ਰਸੋਈ ਤੋਂ
ਰੋਸ਼ਨ ਨੂੰ ਮਾਰ ਆਵਾਜ਼।
ਅੰਦਰੋਂ ਫੜ ਲਿਆ, ਨਹਾਉਣ ਡਿਆ ਏ।
ਹਾਂ।
ਹੂੰ ਨਾਲੇ ਠੰਡਾ ਹੋ ਹੁਣ ਤੈਨੂੰ।
ਆਹ।
ਆ ਲਓ,
ਇੱਥੇ ਇੱਥੇ ਲਾਗੇ ਰੱਖੋ, ਥੋੜੀ ਪਰਾਂ ਹੋਰ ਕਰ ਦੋ ਲਾਗੇ ਆਪਣੇ।
ਲਓ ਵੀਰ ਜੀ।
ਠੀਕ ਹੈ, ਕੈਮਰੇ 'ਚ ਆਉਂਦੀ ਰਵੇ ਨਾ।
ਨਹੀਂ ਨਹੀਂ, ਕੈਮਰੇ 'ਚ ਆ ਲਓ ਵੀਰ ਜੀ, ਕੈਮਰੇ 'ਚ ਆਇਆ ਫੇਰ ਮਜ਼ਾ ਆਉਂਦਾ, ਉਦਾਂ ਕੀ ਮਜ਼ਾ ਆਉਣਾ।
ਹਾਂ ਹਾਂ।
ਹਾਂ,
ਰੋਸ਼ਨ ਨੂੰ ਕਹਿੰਦੇ ਤੁਹਾਨੂੰ ਜਿਗਰਾ ਨਾ ਹੋ ਜਾਏ। ਆ ਦਿਖਾ ਦਿਓ ਮਾੜੀ ਮਾੜੀ ਖਾਲੀ ਕਰ।
ਆ ਲਓ, ਆ ਲਓ ਵੀਰ ਜੀ, ਆ ਲਓ।
ਠੀਕ।
ਲਓ ਬਾਈ ਜੀ, ਆ ਵੀ ਚੈੱਕ ਕਰ ਸਕਦੇ ਜੀ। ਨਾ ਆਇਆ, ਚਲੋ ਵਧੀਆ ਕੀਤਾ ਜੀ। ਹਵਾਨਾ ਵੀ ਨੁੱਚੜ ਜਾਂਦਾ ਨਾ।
ਐ ਨੁੱਚੜ ਜਾਂਦਾ ਵੀਰ, ਦੁੱਧ ਵੀ ਉਸੇ ਡੰਗਰ ਨੇ ਦੇਣਾ ਜਿਹਦਾ ਬਹਾਨਾ ਨੁੱਚੜਦਾ।
ਹੂੰ, ਹਵਾਨਾ ਨੁੱਚੜ ਜੂ, ਇਹ ਮਤਲਬ ਨਿਸ਼ਾਨੀ ਹੁੰਦੀ ਦੁੱਧ ਵਾਲੇ ਪਸ਼ੂ ਦੀ।
ਰੋਜ਼ਾਨਾ ਲੀਟਰ ਫੜ ਕੇ ਲਿਆ।
ਲਓ ਵੀਰ ਜੀ, ਨਿਚੋੜਤੀ ਜੇ।
ਠੀਕ ਹੈ। ਲਓ ਜੀ, ਬਿਲਕੁਲ ਜਿਹੜੀ ਐ ਨਿੰਬੂ ਵਾਂਗੂ ਮੱਝ ਨੁੱਚੜ ਚੁੱਕੀ ਆ।
ਟੀ-ਸ਼ਰਟ ਪਾ ਕੇ ਲਾ ਲੱਗ ਜਾ ਉਹਦੇ।
ਕਿੱਥੇ ਚੱਲੇ?
ਮਿੰਤੀ ਕਰਾ ਦੇ ਨਾਲ।
ਆ ਲਓ ਵੀਰ ਜੀ, ਨੁੱਚੜ ਗਈ ਜੇ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਟਾਈਮ ਨਾਲ ਥੋੜਾ ਪਿੱਛੇ ਤੇ ਆਓ ਤੇ ਜਾ ਕੇ ਮਿਲਦੇ ਆ। ਇੱਧਰ ਤੁਰੇ ਜਾਣਾ।
ਆ ਫੜੀ।
ਸਾਡੇ ਉੱਚ ਚੋਇਆ ਕੋਈ ਥੋੜਾ ਹਨਾ, ਅਗਲੇ ਥਣਾਂ ਚੋਂ, ਅਗਲੇ ਥਣਾਂ ਚੋਂ ਉੱਚ ਚੋਇਆ ਨਾ।
ਹਾਂ, ਆ ਉੱਚ ਚ ਹੋਇਆ ਹੈ, ਕੋਈ ਚ ਹੋਇਆ।
ਆਓ ਜੀ, ਲਿਆਓ।
ਆ ਫੜੋ ਵੀਰ ਜੀ, ਆ ਕੈਨੀ ਦਿਖਾ ਦਿਓ ਵੀਰ ਜੀ, ਖਾਲੀ ਆ।
ਬਿਲਕੁਲ ਖਾਲੀ ਆ ਜੀ। ਮੇਰੇ ਹਿਸਾਬ ਨਾਲ ਹੋਊਗਾ ਨੌ ਤੋਂ ਪਲੱਸ ਹੋਊਗਾ ਦੁੱਧ।
ਲੱਗ ਜਾਣਾ ਪਤਾ ਨਹੀਂ।
ਲੀਟਰ ਨੇ ਪਤਾ ਲੱਗ ਜਾਣਾ ਆਪਾਂ ਤਾਂ ਲੋਕਾਂ ਕਹਿਣਾ ਵੀ ਇਹ ਕਿਹਦਾ ਲੀਟਰ ਵੀ ਆਪਾਂ ਦਿਖਾਉਣਾ।
ਆਪਣੇ ਕਹਿਣ ਦੀ ਲੋੜ ਹੀ ਕੋਈ ਨਹੀਂ।
ਇੱਕੋ ਹੀ ਚੇਬਣੀ ਮੈਂ ਰਾਤੀ ਨਵਾਂ ਲੈ ਗਿਆ।
ਨਾ ਬਿਲਕੁਲ ਆ ਲੀਟਰ ਐਨ ਇੱਕ ਕਿਲੋ ਲਿਖਿਆ ਹੋਵੇ।
ਮੋਹਰ ਵੀ ਲੱਗੀ ਇੱਥੇ।
ਆ ਵੇਖੋ, ਮਾਰੋ ਵੀਰ ਜੀ, ਫੜੋ ਵੀਰ ਜੀ ਲੀਟਰ ਫੜੋ ਥੱਲਿਓਂ ਇੱਥੋਂ। ਆ ਲੀਟਰ ਦਿਖਾ ਦਿਓ ਪੂਰਾ ਨਵਾਂ ਜਿਹਾ ਵੀਰ ਜੀ।
ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਆ।
ਹੋ ਇੱਕ ਹੋ ਗਿਆ ਵੀਰ ਜੀ।
ਇੱਕ, ਦੋ,
ਦੋ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਅੱਠ,
ਆ ਲਓ ਵੀਰ ਜੀ,
ਨੌ।
ਬਾਕੀ ਹਰ ਲੀਟਰ ਦੇ ਨਾਲ ਮੇਰੇ ਨਾਲ ਸੌ ਸੌ ਗ੍ਰਾਮ, ਸੌ ਸੌ ਗ੍ਰਾਮ ਦੁੱਧ ਜਾਂਦਾ ਐਕਸਟਰਾ,
ਰੋਡ ਦਾ ਰਿਹਾ ਵਾ ਦੁੱਧ।
ਹੂੰ।
ਤੇ ਨੌ ਸੌ ਉਹ ਲਾ ਲਾ।
ਉਹ ਪਰਲੀ ਬਾਲਟੀ 'ਚ ਪਾ ਦੇ।
ਹਾਂ, ਨੌ
ਲਓ ਜੀ, ਐਨ
ਨੌ ਕਿਲੋ ਮੰਨ ਲਓ ਵੀ ਉੱਤੇ ਰੋਡ ਰੋਡ ਪਾਉਂਦੇ ਰਹੇ ਆਪਾਂ।
ਪਾਉਂਦੇ ਰਹੇ। ਲਓ ਵੀ ਇੱਕ ਟਾਈਮ ਦਾ ਜਿਹੜਾ ਨੌ ਲੀਟਰ ਤੋਂ ਪਲੱਸ ਦੁੱਧ ਹੈ ਨਾ।
ਹਾਂਜੀ, ਹਾਂ, ਪਲੱਸ ਪਲੱਸ
ਲਓ ਜੀ, ਇੱਕ ਟਾਈਮ ਦੀ ਹੋ ਗਈ ਜੇ ਚਵਾਈ ਵਾ। ਤੇ ਇੱਕ ਵਾਰ ਫੇਰ ਤੋਰੋ ਝੋਟੀ ਤੇ।
ਤਾਂ
ਟਾਈਮ ਵੀ ਦਿਖਾ ਦੇ ਇੱਕ ਵਾਰੀ ਫੇਰ।
ਟਾਈਮ ਦਿਖਾ ਦਈਏ ਕਿਉਂਕਿ ਆਪਾਂ ਪੱਕਾ ਕੰਮ ਕਰਨਾ, ਕੋਈ ਇਹ ਨਾ ਆਖੇ।
ਉੱਠ ਜਾ ਜੱਗੇ, ਉੱਠ ਜਾ।
ਸੱਤ ਵੱਜ ਗਏ ਤੇ ਤੇਤੀ ਮਿੰਟ ਹੋ ਗਏ ਜੇ।
ਲਓ ਜੀ, ਇੱਕੀ ਤੇ ਕੀਤੀ ਨਾ ਚਾਲੂ ਨਾ?
ਇੱਕੀ ਦੇ ਕੀਤੀ
ਲਾਗੇ ਲੈ ਆ ਮਾੜਾ ਜਿਹਾ।
ਠੀਕ ਹੈ ਜੀ। ਲਓ ਜੀ, ਸੱਤ ਵੱਜ ਕੇ ਤੇ ਤੇਤੀ ਮਿੰਟ ਹੋਏ ਤੇ ਇੱਕੀ ਤੇ ਸਟਾਰਟ ਕੀਤੀ ਸੀ ਆਪਾਂ
ਠੀਕ।
ਆ ਫੜ।
ਚਵਾਈ ਇਹਦੀ।
ਰੱਖੋ ਦੁੱਧ।
ਇਹਦੇ ਜੱਗੇ ਵੀਰ ਕਹਿੰਨੀ ਦੱਸ ਦਿੰਦੀ ਆ ਵੀ ਭਰ ਗਈ ਆ ਨਾ।
ਦੱਸ ਦਿੰਦੇ ਤਾਂ ਹੀ ਦੱਸਿਆ ਮੈਂ ਨੌ ਤੋਂ ਵੱਧ ਹੀ ਹੋਣਾ ਦੁੱਧ।
ਆਹ
ਦਾਖਲ ਚ ਗਿਆਰਾਂ ਤੋਂ ਪਲੱਸ ਪਾਈ ਦਾ ਦੁੱਧ।
ਪੈ ਜਾਣਾ, ਪੈ ਜਾਣਾ। ਕਹਿੰਦੀ ਭਰ ਗਈ ਆ ਤੇ ਆ ਲੈ ਆ ਦੁੱਧ ਚੁੱਕ, ਆ ਲੈ ਚੁੱਕ ਚੁੱਕ ਪਾਣੀ ਸੁੱਟ ਗਿਆ।
ਇਹ ਕਰ ਫੇਰ ਖੋਲਿਓ ਵੀਰ ਜੀ, ਇੱਕ ਦੇ ਤੋੜ
ਖੋਲੋ ਹੁਣ ਇਹਨੂੰ।
ਲਓ ਵੀਰ ਜੀ, ਲਓ ਵੀਰ ਜੀ, ਸਾਢੇ ਸੱਤ ਵਜੇ ਚਵਾਈ ਮੰਨ ਲਓ ਵੀ ਪੂਰੀ ਹੋ ਗਈ ਜੀ।
ਕੇ ਵਿਖਾਈਏ। ਲਓ ਜੀ, ਫੇਰ ਇੱਕ ਵਾਰ ਆਪਾਂ ਤੁਹਾਨੂੰ ਚੱਡਾ ਦਿਖਾਉਂਦੇ ਇਹਦਾ, ਪਹਿਲਾਂ ਕੀ ਸ਼ੈ ਸੀ ਤੇ ਹੁਣ ਕੀ ਆ। ਐਨ ਬਿਲਕੁਲ ਜਿਹੜਾ ਨੁੱਚੜ ਗਿਆ, ਤਾਂ ਚੁੱਕ ਗਈ ਆ ਫਰਨਾ। ਤੇ ਇਹੋ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜ਼ਿਆਦਾਤਰ।
ਸਹੀ ਗੱਲ ਹੈ ਵੀਰ ਜੀ।
ਚਲੋ ਬਾਕੀ ਸਾਰੇ ਭਰਾ ਸਿਆਣੇ ਹੀ ਆ, ਜਿੰਨਾ ਪਸ਼ੂ ਪਾਲਕ ਜਿੰਨੇ ਵੀ ਹੈਗੇ ਵੀਰ ਆਪਣੇ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਕਰਮ ਵਾਲੀ ਦੇ। ਇਹ ਕਹਿਣਾ ਵੀਰ ਜੀ ਕੁਝ?
ਇਹੋ ਬੇਨਤੀ ਹੈ ਜੱਗੇ ਵੀਰ, ਜੇ ਕਿਸੇ ਨੇ ਚੋਣੀ ਆ, ਲੀਟਰ ਮਾਰਨੇ ਆ, ਸਾਢੇ ਸੱਤ ਵਜੇ ਸ਼ਾਮਾਂ ਨੂੰ ਮੇਰੇ ਕੋਲ ਇੱਥੇ ਹਾਜ਼ਰ ਨਾਜ਼ਰ ਹੋ ਜੇ, ਆਪਣੀ ਚੋਲੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਸ਼ਾਮੀ ਵੀ ਚੋਲੇ, ਦਿਨ ਚੜ੍ਹਦਾ ਫੇਰ ਭਾਵੇਂ ਚੋਲੇ।
ਠੀਕ ਆ। ਲਓ ਜੀ, ਇੱਕ ਚਵਾਈ ਦਾ ਆਪਾਂ ਬਿਲਕੁਲ ਲਾਈਵ ਦਿਖਾ ਦਿੱਤੀ ਆਪਾਂ।
ਹਾਂ ਹਾਂ, ਇਹ ਚੋਂ
ਤੇ ਜੇ ਕਿਸੇ ਵੀਰ ਭਰਾ ਨੇ ਵੀਡੀਓ ਵੇਖ ਕੇ ਸ਼ਾਮਾਂ ਨੂੰ ਆਉਣਾ ਵੀ ਚਵਾਈ ਕਰਨੀ ਹੋਵੇ ਤੇ ਉਹ ਕਰ ਸਕਦਾ ਨਾ ਆ ਕੇ ਆਪਣੀ ਸਾਈ ਪਾ ਕੇ ਆਵੇ ਕਿ ਜਾਂ ਫ੍ਰੀ ਆ ਜੇ?
ਸਾਢੇ ਸੱਤ ਵਜੇ। ਹਾਂਜੀ ਹਾਂਜੀ। ਨਹੀਂ, ਉਦਾਂ ਹੀ ਭਾਵੇਂ ਆ ਜਾਏ, ਕੋਈ ਉਹ ਕੋਈ ਸਾਈ ਨਹੀਂ,
ਲਓ ਜੀ, ਖੁੱਲੀ ਖੁੱਲੀ ਛੋੜ
ਖੁੱਲੀ ਚਵਾਈ।
ਖੁੱਲੀ ਖੁੱਲੀ ਚਵਾਈ।
ਆ ਬਾਈ ਵੱਲੋਂ ਵੀ ਆਪਣੀ, ਆ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ।
ਹਾਂਜੀ ਹਾਂਜੀ
ਤੇ ਸ਼ਾਮਾਂ ਵਾਲਾ ਵਲੌਗ ਫੇਰ ਆਪਾਂ ਪਾਵਾਂਗੇ ਇੱਕ ਬਣਾ ਕੇ।
ਹਾਂਜੀ ਹਾਂਜੀ।